ਗਵਾਹੀ ਸਾਡੀ ਚੱਲ ਰਹੀ ਸੀ ਔਰ ਸਾਡੀ ਗਵਾਹੀ ਦੀ ਬਿਲਕੁਲ ਤਿਆਰੀ ਹੈ। ਮਾਨਯੋਗ ਜੱਜ ਸਾਹਿਬ ਛੁੱਟੀ ਤੇ ਹੋਣ ਕਰਕੇ ਅੱਜ ਗਵਾਹੀ ਨਹੀਂ ਹੋ ਸਕੀ ਹੈ ਔਰ ਮਾਨਯੋਗ ਅਦਾਲਤ ਨੇ ਗਿਆਰਾਂ ਚਾਰ ਦੀ ਅਗਲੀ ਪੇਸ਼ੀ ਨਿਰਧਾਰਤ ਕੀਤੀ ਹੈ।
ਅਹ ਇੱਕ ਪੰਜਾਬ ਸਰਕਾਰ ਵੱਲੋਂ ਜਿਹੜੇ ਕਿਸਾਨ ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਸੀਗੇ, ਤਾਂ ਖਨੌਰੀ ਬਾਰਡਰ ਤੋਂ ਚੱਕ ਕੇ ਹਿਰਾਸਤ ਦੇ ਵਿੱਚ ਲਏ ਗਏ ਨੇ, ਉਹਨਾਂ ਦੇ ਜਿਹੜੇ ਟੈਂਟ ਨੇ ਉਹ ਉਖਾੜ ਦਿੱਤੇ ਗਏ ਨੇ, ਕਾਫੀ ਜਿਹੜਾ ਉਹਨਾਂ ਦਾ ਨੁਕਸਾਨ ਵੀ ਹੋਇਆ ਜੀ।
ਬਿਲਕੁਲ, ਮੈਂ ਤੁਸੀਂ ਦੇਖਿਆ ਹੋਊਗਾ, ਮੈਂ ਕੱਲ੍ਹ ਟਵੀਟ ਵੀ ਇਸ ਗੱਲ ਤੇ ਕੀਤਾ ਸੀ, ਬੜੀ ਨਿੰਦਣਯੋਗ ਕਾਰਵਾਈ ਹੈ ਜਿਹੜੀ ਸਰਕਾਰ ਨੇ ਬਿਲਕੁਲ ਮੀਟਿੰਗ ਦੇ ਲਈ ਬੁਲਾ ਕੇ ਫਿਰ ਉਹਨਾਂ ਦੀ ਮਤਲਬ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਕੀਤੀ ਹੈ। ਔਰ ਅਸੀਂ ਔਰ ਜਨਤਾ ਸਾਰੀ ਇਹ ਗੱਲ ਭਲੀ ਭਾਂਤ ਸਮਝਦੀ ਹੈ ਕਿ ਸਰਕਾਰ ਦਾ ਇਹ ਜਿਹੜਾ ਹੈ ਇਲੈਕਸ਼ਨ ਦਾ ਫੰਡਾ ਹੈਗਾ ਇਹ ਇੱਕ ਤਰਫੇ। ਮੈਂ ਵਪਾਰੀ ਭਰਾਵਾਂ ਨੂੰ ਵੀ ਤੁਹਾਡੇ ਮਾਧਿਅਮ ਨਾਲ ਅਪੀਲ ਕਰਦਾ ਵੀ ਇਹਨਾਂ ਦੀਆਂ ਗੱਲਾਂ 'ਚ ਆ ਕੇ ਤਾੜੀਆਂ ਨਾ ਮਾਰੋ। ਸਾਡਾ ਜਿਹੜਾ ਭਾਈਚਾਰਾ ਹੈ ਉਹ ਬੇਹੱਦ ਮਜ਼ਬੂਤ ਹੈ, ਕਿਸਾਨ ਔਰ ਕਾਰੋਬਾਰੀ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰਾ ਬੇਟਾ ਇੱਕ ਕਿਸਾਨ ਵੀ ਸੀ ਔਰ ਇੱਕ ਕਾਰੋਬਾਰੀ ਵੀ ਸੀ। ਔਰ ਇਹ ਨਹੀਂ ਸਾਨੂੰ ਭੁੱਲਣਾ ਚਾਹੀਦਾ ਵੀ ਇਸ ਗੌਰਮੈਂਟ ਦੇ ਵਿੱਚ ਜਿੰਨੇ ਮਰਡਰ ਕਾਰੋਬਾਰੀਆਂ ਦੇ, ਫਿਰੌਤੀਆਂ ਦੇ, ਗੈਂਗਸਟਰਾਂ ਦੇ ਖਿਲਾਫ ਨੇ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ। ਕਿਸੇ ਵੀ ਗੈਂਗਸਟਰ ਨੂੰ ਕਿਸੇ ਵੀ ਕੇਸ ਦੇ ਵਿੱਚ ਜੇ ਇੱਕ ਨੂੰ ਵੀ ਸਜ਼ਾ ਹੋਈ ਹੈ ਇਹਨਾਂ ਦੇ ਕਾਰਜਕਾਲ ਦੇ ਦੌਰਾਨ ਤਾਂ ਦੱਸ ਦਿਓ। ਮੈਂ ਸਾਰੇ ਵਪਾਰੀ ਭਰਾਵਾਂ ਨੂੰ ਨਿਮਰਤਾ ਸਹਿਤ ਅਪੀਲ ਕਰਦਾ, ਤੁਸੀਂ ਇਹਨਾਂ ਦੀ ਵੋਟਾਂ ਵਾਲੀ ਰਾਜਨੀਤੀ ਦਾ ਸ਼ਿਕਾਰ ਨਾ ਹੋਵੋ। ਮੈਂ ਸਾਰੇ ਹੀ ਵਪਾਰੀ ਭਰਾਵਾਂ ਦੇ ਚਰਨਾਂ 'ਚ ਇੱਕ ਅਪੀਲ ਕਰਦਾ ਇਸ ਗੱਲ ਦੀ, ਕਿਉਂਕਿ ਸਾਨੂੰ ਇਹ ਗੱਲ ਬਿਲਕੁਲ ਵੀ ਨਹੀਂ ਭੁੱਲਣੀ ਚਾਹੀਦੀ ਕਿ ਬਠਿੰਡੇ ਮੇਲਾ ਰਾਮ ਦਾ ਕਤਲ ਇਹ ਆਪਣੀ ਦੁਕਾਨ ਦੇ ਬਾਹਰ ਬੈਠੇ ਦੇ ਗੋਲੀਆਂ ਮਾਰ ਕੇ ਦੋ ਸ਼ੂਟਰਾਂ ਵੱਲੋਂ ਕਰ ਦਿੱਤਾ ਗਿਆ। ਕੱਪੜੇ ਦਾ ਵਪਾਰੀ ਗੁਰਜੰਟ ਸਿੰਘ ਤਰਨਤਾਰਨ ਦਾ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ, ਉਹਦੇ ਮਾਪੇ ਹਲੇ ਤੱਕ ਭਟਕਦੇ ਫਿਰਦੇ ਆ। ਇੱਕ ਸੋਨੇ ਦਾ ਕੰਮ ਕਰਨ ਵਾਲਾ ਮੋਗੇ ਦਾ ਸੁਨਿਆਰ ਜਿਹੜਾ ਹੱਥ ਜੋੜਦਾ ਰਿਹਾ ਅਖੀਰ ਤੱਕ ਮੈਨੂੰ ਮਾਰ ਕੀ ਇੰਨੇ ਕਤਲ। ਇੱਕ ਫਗਵਾੜੇ ਦਾ ਸੁਨਿਆਰ ਜਿਹੜਾ ਸੀ ਜਿਹਨੇ ਆਪਣੀ ਗੱਡੀ ਦਾ ਵੀਆਈਪੀ ਨੰਬਰ ਲਿਆ ਸੀ ਲੜਕੇ ਦਾ, ਉਹਦੇ ਗਨਮੈਨ ਸਮੇਤ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਤਾਂ ਅਸੀਂ ਇਹ ਗੱਲ ਨਾ ਕਦੇ ਵੀ ਨਾ ਭੁੱਲੀਏ ਵੀ ਸਭ ਤੋਂ ਵੱਧ ਸ਼ਿਕਾਰ ਜਿਹੜਾ ਸਾਡਾ ਕਾਰੋਬਾਰੀ ਹੈ ਇਸ ਗੌਰਮੈਂਟ ਦੇ ਸਮੇਂ ਦੌਰਾਨ ਹੋਇਆ ਔਰ ਕਿਸੇ ਦਾ ਵੀ ਜਸਟਿਸ ਹਾਲੇ ਤੱਕ ਪੂਰਾ ਨਹੀਂ ਹੋਇਆ, ਉਹ ਜਿਹੜੀ ਇਨਵੈਸਟੀਗੇਸ਼ਨ ਉਹ ਚੱਜ ਢੰਗ ਦੇ ਨਾਲ ਨਹੀਂ ਕੀਤੀ ਗਈ। ਆਹ ਤੁਹਾਡੇ ਸਾਹਮਣੇ ਮੈਂ ਬੈਠਾ, ਮੇਰਾ ਬੇਟਾ ਕਿਸਾਨ ਵੀ ਸੀ, ਕਾਰੋਬਾਰੀ ਵੀ ਸੀ, ਅਸੀਂ ਭਟਕਦੇ ਫਿਰਦੇ ਆ। ਤੇ ਕੇਵਲ ਤੇ ਮੈਨੂੰ ਨਹੀਂ ਲੱਗਦਾ ਵੀ ਸਾਡੇ ਘਰ ਉੱਜੜਨ ਦੇ ਨਾਲ, ਇੰਨੇ ਵੱਡੇ ਕਤਲ ਹੋਣ ਦੇ ਨਾਲ ਤੇ ਧਰਨਿਆਂ ਦੀ ਜਿਹੜੀ ਹੈ ਤਕਲੀਫ ਹੈ ਕਤਲਾਂ ਤੋਂ ਜ਼ਿਆਦਾ ਵੱਡੀ ਹੈ। ਤੇ ਸਾਨੂੰ ਸੋਚ ਸਮਝ ਕੇ ਹੀ ਜਿਹੜਾ ਅਗਲਾ ਫੈਸਲਾ ਲੈਣਾ ਚਾਹੀਦਾ। ਸਾਡੀ ਜਿਹੜੀ ਵੱਡੀ ਵਿਰਾਸਤ ਹੈ ਭਾਈਚਾਰੇ ਦੀ, ਵਪਾਰੀ, ਕਿਸਾਨ, ਅਸੀਂ ਸਾਰੇ ਇਕਜੁੱਟਤਾ ਬਣਾ ਕੇ ਰੱਖਾਂਗੇ, ਜਿਹੜੀ ਹੈ ਸਾਂਝੀਵਾਲਤਾ ਦਾ ਸੰਦੇਸ਼ ਦੇਵਾਂਗੇ।
ਕਿਸਾਨਾਂ ਦੀ ਗ੍ਰਿਫਤਾਰੀ ਕਰਨ ਤੋਂ ਬਾਅਦ ਉਹ ਅੱਜ ਜਿਹੜਾ ਲੈਟਰ ਜਾਰੀ ਕੀਤਾ ਗਿਆ, ਦੁਬਾਰਾ ਮੀਟਿੰਗ ਲਈ ਬੁਲਾਇਆ ਗਿਆ ਕਿਸਾਨਾਂ ਨੂੰ ਜੀ ਖੇਤੀਬਾੜੀ ਮੰਤਰੀ ਨੇ ਜੀ।
ਕੌਣ ਬੇਟਾ, ਕੌਣ ਵਿਸ਼ਵਾਸ ਕਰੇਗਾ ਇਹਨਾਂ ਦੀ ਮੀਟਿੰਗ ਦੇ ਉੱਤੇ ਦੁਬਾਰਾ ਜਾਂ ਬੁਲਾਇਆ ਗਿਆ? ਜੇਕਰ ਇਹਨਾਂ ਨੇ ਪਹਿਲਾਂ ਦੀ ਤਰ੍ਹਾਂ ਵਿਸ਼ਵਾਸਘਾਤੀ ਕਰਨਾ, ਬੁਲਾਉਣਾ ਮੀਟਿੰਗ ਦੇ ਲਈ ਜਾਂ ਕਰਨਾ ਗ੍ਰਿਫਤਾਰ ਹੈ, ਉਹਨੂੰ ਡਿਟੇਨ ਉੱਥੇ ਕਰਤਾ, ਉਹਨੂੰ ਉੱਥੇ ਕਰਤਾ, ਇਹ ਕੋਈ ਚੰਗੀ ਗੱਲ ਨਹੀਂ ਹੈ। ਧਰਨਾ ਹੈ ਜਿਹੜੀ ਉਹਨਾਂ ਦੀ ਕੋਈ ਅਹਿਮ ਵਾਜਿਬ ਮੰਗਾਂ ਨੇ, ਉਹਨਾਂ ਦੇ ਉੱਤੇ ਨੂੰ ਬਹਿ ਕੇ ਵਿਚਾਰ ਕਰਨਾ ਚਾਹੀਦਾ, ਨਾ ਕਿ ਗ੍ਰਿਫਤਾਰੀ ਕਿਸ ਗੱਲ ਦਾ ਹੱਲ ਹੈ। ਪਹਿਲਾਂ ਕਿੰਨੇ ਗ੍ਰਿਫਤਾਰ ਕਰਕੇ ਕਿੰਨਾ ਕੁ ਹੱਲ ਨਿਕਲਿਆ ਉਸ ਗੱਲ ਦਾ? ਟੇਬਲ ਟਾਕ ਹੋਣੀ ਚਾਹੀਦੀ ਹੈ, ਜ਼ਰੂਰੀ ਹੈ, ਔਰ ਇਹ ਵੀ ਜ਼ਰੂਰੀ ਹੈ ਵੀ ਉਹਨਾਂ ਦਾ ਜਿਹੜਾ ਆਪਸੀ ਵਿਸ਼ਵਾਸ ਹੈ ਉਹ ਵੀ ਹਰ ਹੱਦ ਤੇ ਕਾਇਮ ਰਹਿਣਾ ਚਾਹੀਦਾ।